ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਤੁਹਾਨੂੰ ਚੰਗੀਆਂ ਝੋਟੀਆਂ ਜਿਹੜੀਆਂ ਅੱਜ ਤੁਹਾਨੂੰ ਦਿਖਾਉਣੀਆਂ ਵਾ। ਚਾਰ ਝੋਟੀਆਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ 'ਚ ਦੋ ਸੂਈਆਂ ਤੇ ਦੋ ਗੱਭਣਾਂ ਵਾ। ਤਾਜ਼ੇ ਬੱਚੇ ਆ ਜਿਹੜੇ ਗਿੱਲੇ ਨਾੜੂ ਤੇ ਜਿਹੜੇ ਮਗਰ ਕੱਟੀਆਂ ਵਾ ਸੂਈਆਂ, ਮਗਰ ਜਿਹੜੀਆਂ ਦੋ ਸੂਈਆਂ ਵਾ, ਦੋਵਾਂ ਮਗਰ ਹੀ ਕੱਟੀਆਂ ਵਾ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੇ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ, ਇੱਕ ਗਾਂ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ, ਸੂਈ ਸਵਾਈ ਆ, ਉਹਦੇ ਮਗਰ ਵੀ ਵੱਛੀ ਆ। ਆਹ ਦੇਖ ਸਕਦੇ ਚੰਗੀਆਂ ਭਾਰੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਜੇ ਕਿਸੇ ਨੇ ਮੰਡੀ 'ਚ ਵੀ ਮੱਝਾਂ ਪਾਉਣੀਆਂ ਵਾ ਤੇ ਮੰਡੀ 'ਚ ਵੀ ਪੈਣ ਵਾਲੀਆਂ ਮੱਝਾਂ ਜਿਹੜੀਆਂ ਹੈਗੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ।
ਹੋਰ ਠੀਕ ਠਾਕ ਜੀ?
ਹਾਂ, ਚੜ੍ਹਦੀ ਕਲਾ ਹੈ, ਪਰਮਾਤਮਾ ਦੀ ਮਿਹਰ ਜੇ।
ਚਲੋ ਮਿਹਰ ਹੀ ਚਾਹੀਦੀ ਜੇ।
ਜੀ, ਤੰਦਰੁਸਤੀ ਬਖਸ਼ੇ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਦੇਵ ਸਿੰਘ।
ਹਾਂਜੀ।
ਪਿੰਡ ਵਿਲਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਲਾਗੇ ਫਤਿਹਗੜ੍ਹ ਚੂੜੀਆਂ ਹਨਾ?
ਲਾਗੇ ਫਤਿਹਗੜ੍ਹ ਚੂੜੀਆਂ।
ਮਾਲੇਵਾਲ ਦਾ ਪੁਲ ਵੀ ਲੱਗ ਠੀਕ ਹੈ ਜੀ।
ਦਾ ਪੁਲ ਲਾਗੇ ਆ। ਧਿਆਨਪੁਰ ਸਾਡੇ ਕੋਲ 4 ਕਿਲੋਮੀਟਰ ਤੇ ਹਟਵਾਂ ਹੈ।
ਠੀਕ ਹੈ ਜੀ।
ਹਾਂ, ਵਿਹੜੇ ਦੇ ਲਾਗੇ ਬਿਲਕੁਲ ਸਾਡੇ ਟਾਵਰ ਲੱਗਾ ਹੈ, ਜੇ ਕਿਤੇ ਆਉਣਾ ਹੋਵੇ, ਯਾਦ ਕਰਨਾ ਹੋਵੇ ਤੇ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8146715718।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਵਪਾਰ ਦਾ ਧੰਦਾ ਕਰੀਦਾ ਜੀ।
ਕਿੰਨਾ?
ਮੈਂ ਚੰਗੀ ਚੰਗੀ ਦੇਈਦੀ ਹੈ, ਚੰਗੀ ਚੰਗੀ ਇਨਸਾਫ ਨਾਲ ਦੱਸ ਕੇ ਦੇਈਦੀ।
ਅੱਛਾ।
ਜਿੰਨਾ ਜਿੰਨਾ ਦੁੱਧ ਹੋਏਗਾ, ਓਨਾ ਓਨਾ ਦੱਸ ਕੇ ਦੇਣਾ ਹੈ।
ਅੱਛਾ।
ਵੱਧ ਨਹੀਂ ਪਾਈ ਜਾਵੇ।
ਠੀਕ ਆ। ਇਹ ਆ ਵੀ ਮੱਝ ਲਿਆਉਣੀ, ਚੰਗੀ ਲਿਆਉਣੀ ਆ।
ਮੱਝ ਚੰਗੀ ਲਿਆਉਣੀ।
ਤੇ ਜੋ ਵੀ ਆ ਫਿਰ ਅਗਲੇ ਨੂੰ ਦੱਸ ਕੇ ਦੇਣਾ।
ਦੱਸ ਕੇ ਵੇਚਣੀ ਆ।
ਠੀਕ ਆ।
ਉਹ ਆਣ ਕੇ ਦੋ ਟਾਈਮ ਚਵਾਈ ਕਰਕੇ ਵੀ ਖੜ ਸਕਦਾ, ਭੈਣ ਭਰਾ ਖੜ ਸਕਦਾ ਹੈ।
ਠੀਕ ਹੈ ਜੀ।
ਜਿੰਨਾ ਦੁੱਧ ਦੱਸਾਂਗੇ ਓਨਾ ਨਿਕਲੇਗਾ।
ਅੱਛਾ ਜੀ।
ਵੀਡੀਓ ਕਾਲ ਤੇ ਵੀ ਚਵਾ ਦਾਂਗੇ, ਮੈਂ ਤਾਂ ਦੁੱਧ ਦੱਸ ਰਿਹਾ ਦੁੱਧ ਮੈਂ ਥੱਲੇ ਆ।
ਠੀਕ ਹੈ ਜੀ। ਬਾਕੀ ਚਲੋ ਅੱਜ ਆਪਣੇ ਕੋਲ ਦੋ ਜਿਹੜੀਆਂ ਉਹ ਤੇ ਤਾਜ਼ੀਆਂ ਸੂਈਆਂ ਵਾ।
ਦੋ ਤੇ ਤਾਜ਼ੀਆਂ ਸੂਈਆਂ ਬਿਲਕੁਲ, ਇੱਕ ਨੂੰ 3 ਦਿਨਾਂ ਦੀ ਸੂਈ ਨੇ, ਇੱਕ ਨੂੰ 8 ਦਿਨ ਸੂਈ ਹੋ ਗਏ।
ਤੇ ਦੋ ਗੱਭਣਾਂ ਵਾ।
ਦੋ ਗੱਭਣਾਂ ਜੀ।
ਤੇ ਇੱਕ ਗਾਂ ਆ।
ਗੱਭਣ ਮੈਂਹ ਬਹੁਤ ਵੱਡੀ ਵੱਡੀ ਮੈਂਹ ਆ।
ਵੱਡੀਆਂ ਮੱਝਾਂ ਵਾ।
ਮੈਂ 15-16 ਕਿਲੋ ਵਾਲੀ ਮੈਂਹ ਜੇ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇੱਧਰੋਂ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਕਿੰਨੇ ਚਿਰ ਦੀ ਸੂਈ ਆ ਇਹ?
ਇਹ ਤੇ 3 ਦਿਨ ਦੀ ਸੂਈ ਹੈ।
3 ਦਿਨ ਦੀ ਸੂਈ ਆ। ਤੇ ਇਹਦੇ ਮਗਰ ਉਹ ਕੱਟੀ ਆ ਨਾ ਬਿਲਕੁਲ।
ਤੇ ਬਹੁਤ ਚੰਗੀ ਮੋਹਰਾ ਦੀ ਮੈਂਹ, ਕਾਲੀ ਜਿਹੀ, ਵਾਲ ਨਹੀਂ ਚਿੱਟਾ ਹੈਗਾ ਵਿੱਚ।
ਠੀਕ ਆ।
ਦੁੱਧ 11-12 ਕਿਲੋ ਬੋਲਾ ਹੀ ਥੱਲੇ ਝੋਟੀ ਦੇ ਆ।
ਅੱਛਾ, 11-12 ਲੀਟਰ ਬੋਲਾ ਹੀ।
ਬੋਲਾ ਹੀ ਆ। ਬਹੁਤ ਚੰਗੀ ਝੋਟੀ ਆ।
ਕਿੰਨਾ ਕਰੀ ਜਾਊਗੀ ਇਹ?
ਦੁੱਧ 14 ਕਿਲੋ ਕਰ ਦੂਗੀ ਮੈਂਹ।
ਅੱਛਾ, 14 ਲੀਟਰ ਕਰ ਜਾਊਗੀ।
ਝੋਟੀ।
ਬਾਕੀ ਇਹ ਆ ਵੀ ਹੁਣ ਦੀਆਂ ਸੂਈਆਂ ਸਾਰੀਆਂ ਗਰਮੀਆਂ ਦੁੱਧ ਕੱਢਣਾ।
ਗਰਮੀਆਂ ਦੁੱਧ ਦੇਣਗੀਆਂ।
ਠੀਕ ਆ।
ਦੁੱਧ ਦੇਣਗੀਆਂ।
ਤੇ ਅੱਜ ਇਹ ਆ ਵੀ ਜਿਸ ਤਰ੍ਹਾਂ ਗੱਭਣਾਂ ਮੱਝਾਂ ਜਾਂ ਇਹ ਵਾ, ਕਿਸੇ ਨੇ ਮੰਡੀ ਪਾਉਣੀ ਆ ਤੇ ਮੰਡੀ ਵੀ ਪੈ ਸਕਦੀਆਂ ਮੰਡੀ ਵੀ ਪਾਉਣ ਵਾਲੀ ਆ।
ਮੰਡੀ ਪੈ ਸਕਦੀਆਂ ਨੇ। ਖੜਨੀ ਹੋਵੇ ਤਾਂ ਮੰਡੀ ਪੈ ਸਕਦੀ ਹੈ।
ਮੰਡੀ ਵੀ ਪੈ ਸਕਦੀਆਂ ਮੱਝਾਂ। ਇੱਕ ਵਾਰੀ ਤੁਹਾਨੂੰ ਇਹਦੀ ਕੱਟੀ ਦਿਖਾ ਦਈਏ। ਆਹ ਦੇਖ ਸਕਦੇ ਕੱਟੀ ਇਹਦੀ, ਤਾਜ਼ੀ ਕੱਟੀ ਆ ਤੇ ਤਾਜ਼ੇ ਜਿਹੜਾ ਬਿਲਕੁਲ ਤਾਜ਼ੀ ਕੱਟੀ ਆ ਜਿਹੜੀ, ਤਾਜ਼ਾ ਨਾੜੂ ਜਿਹੜਾ ਨਾਲ ਆ।
ਚੱਲ ਚੱਲ।
ਬਾਕੀ ਮੱਝਾਂ ਚਾਰੇ ਜਿਹੜੀਆਂ ਚੰਗੀਆਂ ਭਾਰੀਆਂ ਮੱਝਾਂ ਵਾ।
ਬਹੁਤ ਚੰਗੀਆਂ ਸਾਰੀਆਂ, ਸਾਫ ਸੁਥਰੀਆਂ ਮਈਆਂ, ਕਾਲੀਆਂ ਇੱਕ ਰੰਗ ਬਹਿ ਨੇ ਸਾਰੀਆਂ। ਥੱਲੇ ਲੈ ਜਾ, ਇਹ ਲੈ ਜਾ ਖਿੱਚ ਕੇ ਥੱਲੇ। ਚੱਲ ਚੱਲ।
ਲੈ ਜਾਓ ਠੇਲੀ ਲਾਗੋਂ ਘੁਮਾ ਲਿਓ।
ਬਹੁਤ ਚੰਗੀ ਥਣ ਚਵਾਈ ਦੀ ਹੈ, ਵੰਨ ਮਈ ਹੈ।
ਤੇ ਬਾਕੀ ਫਿਕਸ ਹਵਾਨੇ ਦੀਆਂ ਵਾ। ਲੈ ਜਿਓ ਜੀ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੁੰਦਾ ਹੈ। ਤੇ ਬਾਕੀ ਇਹ ਆ ਵੀ ਹੁਣ ਦੀਆਂ ਮੱਝਾਂ ਸੂਈਆਂ ਸਾਰੀਆਂ, ਗਰਮੀ ਇਹਨਾਂ ਨੇ ਦੁੱਧ ਕੱਢਣਾ, ਤੇ ਮਗਰ ਕੱਟੀਆਂ ਵੀ ਇਹਨਾਂ ਦੇ ਮਗਰ ਜਿਹੜੀਆਂ ਚੰਗੀਆਂ ਵਾ।
ਬੱਚੇ ਤੇ ਜਾਂਦੀ, ਬੱਚੇ ਤੇ ਜਾਂਦੀ।
ਕੱਟੀ ਵੱਲ ਨੂੰ ਥੋੜੀ ਜਿਹੀ ਖਿੱਚ ਕਰਦੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀਆਂ ਮੱਝਾਂ ਜ਼ਰੂਰ।
ਹਾਂ, ਆਣ ਕੇ ਵੇਖ ਕੇ ਪਸੰਦ ਚਵਾਈ ਕਰਕੇ ਖੜ ਸਕਦਾ ਜੇ।
ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਇੱਧਰ ਅੰਦਰ ਤੋਂ ਤੋਰਿਓ ਅੰਦਰ ਨੂੰ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਇਹਦਾ ਮੁੱਲ 1.40 ਮੰਗਦੇ ਜੇ ਅਸੀਂ, ਇਹਦਾ ਰੇਟ 1.40 ਮੰਗਦੇ ਜੇ, 40,000 ਦੇ ਮੁੱਲ ਕਰਦੇ ਜੇ, ਤੇ ਥੋੜੀ ਬਹੁਤੀ ਚੱਲ ਲੈਸ ਵੀ ਕਰ ਦਿਆਂਗੇ, ਭੈਣ ਭਰਾ ਕੋਈ ਆਇਆ
ਅੱਛਾ, 1 ਲੱਖ ਦੇ 1,40,000 ਇਹਦਾ ਮੁੱਲ ਕਰਦੇ ਜੇ। ਤੇ ਚਲੋ ਕੋਈ ਫੋਨ ਕਰੂਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਸੌਦਾ ਮੁੱਕ ਜੂਗਾ ਆਪੇ, ਜੋ ਲਾਵੇ ਲਾ ਕੇ ਪੁੱਛੇ,
ਕੋਈ ਫੋਨ ਲਾਵੇ ਜ਼ਰੂਰ ਤੇ ਉਸ ਹਿਸਾਬ ਨਾਲ ਆਪੇ ਸੌਦਾ ਹੋ ਜਾਊ, ਕੋਈ ਮੱਝ ਦੇ ਹਿਸਾਬ ਨਾਲ ਮੁੱਲ ਕਰੇ, ਹਨਾ।
ਮੁੱਲ ਕਰ ਦਾਂਗੇ, ਕਰ ਦਾਂਗੇ ਰੇਟ।
ਠੀਕ ਹੈ। ਆ ਜਿਹੜੀ ਹੁਣ ਦੂਸਰੇ ਨੰਬਰ ਤੇ ਆਪਾਂ ਮੱਝ ਵਿਖਾਉਣ ਲੱਗੇ ਆ, ਇਹ ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਚਿਰ ਦੀ ਸੂਈ ਆ?
ਹਾਂਜੀ, ਇਹ ਤਾਂ ਦੂਜਾ ਸੂਆ ਸੂਈ ਜੇ। ਦੁੱਧ 11-12 ਕਿਲੋ ਕੱਢੇਗੀ ਜੀ, ਹੁਣ ਵੀ ਕੱਢੇਗੀ 11-12 ਕਿਲੋ ਮੌਕੇ ਤੇ।
11-12 ਲੀਟਰ ਜਿਹੜਾ ਤਿਆਰ ਆ।
ਤਿਆਰ ਆ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 13-14 ਤੋਂ ਉੱਪਰ ਦੇ ਦੂ, 13-14 ਤੋਂ ਉੱਪਰ ਜੂਗੀ ਦੁੱਧ।
ਅੱਛਾ, ਇਹ ਵੀ 13-14 ਦੇ।
ਖਰੀ ਝੋਟੀ, ਉੱਚੀ ਲੰਮੀ ਝੋਟੀ, ਜਵਾਨ ਝੋਟੀ ਆ।
ਤੋਰ ਦੋ ਫਿਰ, ਤੋਰ ਦੋ ਇਹਨਾਂ ਨੂੰ।
ਤੋਰ ਦੇ ਭਰੇ ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ।
ਬਾਕੀ ਇਹ ਵੀ ਚੰਗੀ ਭਾਰੀ ਝੋਟੀ ਆ ਤੇ ਥਣ ਜਿਹੜਾ ਬੜਾ ਕਮਾਲ ਦਾ ਵਾ, ਪਿੱਠ ਪੁੜੇ ਦੀ ਚੰਗੀ ਆ।
ਸਾਫ ਸੁਥਰੀ ਭਾਰੀ ਝੋਟੀ, ਵਜਨ ਵਾਲੀ ਝੋਟੀ ਆ।
ਇਹਦੇ ਮਗਰ ਆਹ ਕੱਟੀ ਆ, ਥੋੜੇ ਦਿਨਾਂ ਦੀ ਸੂਈ ਆ ਵੀ। ਲੈ ਜਾਓ ਜੀ। ਬਾਕੀ ਗੋਲ ਸਿੰਗ ਦੀ ਤੇ ਚੰਗੀ ਭਾਰੀ ਝੋਟੀ ਆ। ਡੇਅਰੀਆਂ 'ਚ ਚੋਣ ਵਾਲੀਆਂ ਮੱਝਾਂ ਵਾ ਜਿਹੜੀਆਂ ਇਹ ਵਾਲੀਆਂ, ਚੰਗੇ ਦੁੱਧ ਵਾਲੀਆਂ। ਇਹ ਵੀ 13-14 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ। 11 ਕੁ ਲੀਟਰ ਦੇ ਕਰੀਬ ਹੁਣ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ। ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ। ਬੱਚਾ ਇਹਦਾ ਉਧਰ ਬੱਝਾ, ਉਹਦੇ ਕਰਕੇ ਡਿੰਗੀ ਜਾਂਦੀ ਹੈ। ਬਾਕੀ ਕੱਦ ਕਾਠ ਪੱਖੋਂ ਮੱਝਾਂ ਜਿਹੜੀਆਂ ਵਾ ਚੰਗੀਆਂ, ਸੂਈਆਂ ਸਵਾਈਆਂ ਵਾ।
ਚੱਲ ਪੁੱਤ ਚੱਲ।
ਆ ਜਾਓ, ਲੈ ਆਓ ਜੀ।
ਲੈ
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗਾ ਦੂਰ ਦੂਰ ਥਣ ਜਿਹੜਾ ਇਹਦਾ ਲੱਗਾ। ਆ ਜਿਹੜੀ ਕੱਟੀ ਆ ਇਹਦੀ, ਕੱਟੀ ਆਪਾਂ ਦੇਖ ਸਕਦੇ ਹਾਂ, ਕੱਟੀ ਵੀ ਚੰਗੀ ਜਵਾਨ ਆ ਜਿਹੜੀ। ਤੇ ਇਹਦਾ ਮੁੱਲ ਫਿਰ ਕਿੰਨਾ ਰੱਖੀਏ ਆਪਾਂ?
ਇਹਦਾ ਮੁੱਲ 30,000 ਰੁਪਈਆ ਕਰਾਂਗੇ, 1,30,000 ਰੁਪਈਆ।
ਅੱਛਾ, 1,30,000।
ਥੋੜੀ ਬਹੁਤੀ ਲੈਸ ਵੀ ਕਰ ਦਿਆਂਗੇ ਵਿੱਚੋਂ, ਜਿੰਨੀ ਕੁ ਪਹੁੰਚ ਪਈ ਲੈਸ ਕਰਾਂਗੇ।
ਅੱਛਾ,
ਸੌਦਾ ਕਰਦੇ ਆ, ਚਲੋ ਸਹੁੰ ਖਾ ਕੇ ਸੌਦਾ ਹੁੰਦਾ ਹੀ ਨਹੀਂਗਾ।
ਹਾਂ ਚਲੋ ਇਹ ਆਹੋ ਇਹ ਤੇ ਗੱਲ ਹੈਗੀ।
ਉਨੀ ਕੀ ਹੋ ਜੂਗੀ, ਥੋੜੀ ਬਹੁਤੀ ਜ਼ਰੂਰ ਹੋ ਜੂਗੀ।
ਠੀਕ ਹੈ, ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ, ਫੋਨ ਕੋਈ ਲਾਵੇ ਜ਼ਰੂਰ ਹਨਾ।
ਮਾਨਦਾਨ ਮੌਕਾ ਤੇ ਕਰਾਂਗੇ, ਜ਼ਰੂਰ ਕਰਾਂਗੇ। ਆ ਫੋਨ ਲਾਵੇ ਆਣ ਕੇ ਚੱਕ ਚੋ ਚਵਾ ਕੇ ਦੋ ਟਾਈਮ ਖੜੇ ਮਈ, ਕੋਈ ਗੱਲ, ਜਿੰਨਾ ਦੁੱਧ ਦੱਸੇਗਾ ਓਨਾ ਨਿਕਲੇਗਾ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਦੋਂ ਆ ਗਈਆਂ ਗੱਭਣ ਮੈਂ ਨੇ,
ਤੇ ਹੁਣ ਆ ਜਿਹੜੀਆਂ ਆਪਣੇ ਕੋਲ ਦੋ ਗੱਭਣਾਂ ਮੱਝਾਂ ਰਹਿ ਗਈਆਂ ਵਾ, ਇਹ ਤੇ ਉਹਨਾਂ ਨਾਲ ਵੀ ਭਾਰੀਆਂ ਜੇ।
ਇਹ ਤੇ ਉਹਨਾਂ ਨੂੰ ਭਾਰੀਆਂ ਡਬਲ ਮਈਆਂ ਨੇ। ਇਹ 15 15 16 16 ਕਿਲੋ ਵਾਲੀਆਂ ਮਈਆਂ ਨੇ।
ਠੀਕ ਜੀ, ਠੀਕ ਹੈ ਜੀ।
ਇਹ 15 15 16 16 ਕਿਲੋ ਇਹ ਦਿਨ ਲੈਂਦੀਆਂ ਜੇ, ਕੋਈ 10-10 ਦਿਨ ਲੈ ਜਾਣਗੇ, 10-10 ਦਿਨ ਲੈ ਜਾਣਗੇ।
ਕਿੰਨਾ ਕੁ ਟਾਈਮ ਖੜਦੀ ਜੀ ਆਹ ਵਾਲੀ ਮੱਝ? ਅੱਛਾ, 10-10 ਦਿਨ ਲੈ ਜੀ।
ਮਈ ਬਹੁਤ ਚੰਗੀ ਡਬਲ ਮਈਆਂ ਨੇ।
ਠੀਕ ਆ, ਠੀਕ ਹੈ ਜੀ।
ਹਾਂ, ਕੋਈ ਮੇਲੇ 'ਚ ਪਾਉਣ ਵਾਲਾ ਭੈਣ ਭਰਾ ਵੀ ਖੜ ਸਕਦਾ ਇਹਨਾਂ ਨੂੰ,
ਤੋਰ ਦੋ। ਮੰਡੀ 'ਚ ਜੇ ਕਿਸੇ ਨੇ ਪਾਉਣੀਆਂ ਵਾ ਤੇ ਮੰਡੀ 'ਚ ਵੀ ਪੈ ਜਾਣੀਆਂ ਵਾ। ਤੋਰ ਦੋ ਇੱਕ ਵਾਰੀ ਅੰਦਰ ਨੂੰ ਤੋਰ ਦੋ ਮੱਝ।
ਕਹਿ ਸਕਦੇ ਆ। ਵਜਨ ਵਾਲੀਆਂ ਮਈਆਂ ਨੇ, ਖੋਲ ਪਈ ਹੈ
15-16 ਲੀਟਰ ਦੇ ਕਰੀਬ ਜਿਹੜੀਆਂ ਕਹਿੰਦੇ ਕਿ ਦੋਵੇਂ ਮੱਝਾਂ ਹੈਗੀਆਂ ਵਾ,
ਦੁੱਧ ਵਾਲੀਆਂ ਨੇ, ਬਹੁਤ ਵਜਨ ਵਾਲੀਆਂ ਨੂੰ ਲੈ ਜਾ ਅੰਦਰ ਨੂੰ ਲੈ ਜਾ।
ਚੰਗੀਆਂ ਭਾਰੀਆਂ ਮੱਝਾਂ ਵਾ।
ਆਹ ਵਜਨ ਵਾਲੀ ਮੈਂ ਬਹੁਤ ਲੇਵੇ ਲਵੇ ਦੀ ਕਾਮਯਾਬ ਮੈਂ
ਬਾਕੀ ਕੋਈ ਵੀਰ ਆਣ ਕੇ ਵੇਖੇ। ਆ ਸਾਰੀਆਂ ਢਿੱਲਾਂ ਢੁੱਲਾਂ ਭਰਨੀਆਂ ਵਾ, ਚੰਗੀ ਮੱਝ ਤਿਆਰ ਹੋ ਗਈ ਹੈ। ਅੱਜ ਲੈ ਆਓ ਜੀ।
ਨਾ ਬਈ ਨਾ
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬੰਦ ਬੰਦ ਇਹਨਾਂ ਕੋਈ ਨਹੀਂ, ਆਹ ਦੇਖ ਸਕਦੇ ਜੀ।
ਬੰਦ ਬੰਦ ਬੰਦ।
ਤੇ ਇਹਦਾ ਫਿਰ ਮੁੱਲ ਕਿੰਨਾ ਜੇ?
ਇਹਦਾ ਮੁੱਲ 45,000 ਰੁਪਈਆ ਕਰਦੇ ਆ, 45,000 ਰੁਪਈਆ ਕਰਦੇ ਆ ਤੇ ਕੋਈ ਥੋੜੀ ਬਹੁਤੀ ਲੈਸ ਵੀ ਕਰਾਂਗੇ।
ਅੱਛਾ, 1,45,000 ਹੈ। ਠੀਕ ਹੈ, ਚਲੋ ਹਾਂਜੀ, ਜੋ ਜਾਇਜ਼ ਹੋਊਗਾ ਫਿਰ ਕਰ ਦੋਗੇ ਹਨਾ।
ਸੌਦਾ ਕਰਦੇ ਆ ਨਾ, ਜੋ ਜਾਇਜ਼ ਹੋਊਗੀ ਲੈ ਲਾਂਗੇ। ਕੋਈ ਫੋਨ ਤੇ ਕਰੇ।
ਤੇ ਬਾਕੀ ਜਿੱਦਣ ਇਹ ਮੱਝਾਂ ਸੂ ਪਈਆਂ ਤਿਆਰ ਹੋ ਗਈਆਂ ਤੇ
ਮੈਂ ਬਹੁਤ ਚੰਗੀ ਤਿਆਰ ਹੋ ਗਈਆਂ ਨੇ, ਜਿੱਦਣ ਤਿਆਰ ਹੋ ਗਈਆਂ 15 16 ਕਿਲੋ ਵਾਲੀ ਮੈਂ ਨਿਕਲੇਗੀ, ਕੋਈ ਘੱਟ ਵਾਲੀ ਦੁੱਧ ਵਾਲੀ ਨਹੀਂ ਨਿਕਲਦੀ।
ਠੀਕ ਆ, ਤੇ ਇਹ ਆ ਵੀ ਫਿਰ ਰੇਟ ਦਾ ਫਰਕ ਪੈ ਜਾਣਾ ਫਿਰ।
ਆ ਰੇਟ ਦਾ ਫਰਕ ਪੈ ਜਾਣਾ, ਜੇ ਟੁੱਕੀ ਹੋਏ ਤੇ ਫਿਰ ਟੁੱਕੀ ਦਾ ਰੇਟ ਲੱਗਣਾ। ਅਜੇ 10-10 ਦੇ ਲੈਂਦੀਆਂ ਜੇ।
ਹਾਂਜੀ ਹਾਂਜੀ, ਠੀਕ ਹੈ ਜੀ। ਹੁਣ ਆ ਵੀ ਜਿਹੜੇ ਆ ਹਫਤਾ 10 ਦਿਨ ਖੜਦੀ ਆ, ਤੋਰੋ ਹਾਂ ਫਿਰ ਇਹਨੂੰ।
ਇਹ ਵੀ 10 ਦਿਨ ਮੈਂ ਖੜਦੀ ਜੇ। ਮੈਂ ਬਹੁਤ ਚੰਗੀ ਤੋਰਦੀ ਪ੍ਰੇਮ,
ਇਹ ਵੀ ਜਿਹੜੀ ਆ 15-16 ਲੀਟਰ ਦੇ ਲਾਗੇ ਬੰਨੇ ਜਿਹੜੇ ਦੱਸਦੀ ਆ,
ਦੁੱਧ ਕੱਢ ਵਾਲੀ ਆ, ਬੜੇ ਕੱਦ ਬੁੱਤ ਵਾਲੀ, ਵੱਡੇ ਵਜਨ ਦੀ ਮੈਂ ਆ।
ਚੰਗੇ ਕੱਦ ਵਜਨ ਚ ਇਹ ਵੀ।
ਤੇ ਬਹੁਤ ਵਜਨ ਵਾਲੀ ਮੈਂ, ਲੇਵਾ ਇਹ ਵੀ ਬਹੁਤ ਕਰੇਗੀ। ਤਿਆਰ ਹੋ ਗਈ ਜਿੱਦਣ ਮੈਂ
ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਗੋਲ ਸਿੰਗ ਦੀਆਂ ਮੱਝਾਂ ਆ। ਆ ਵੀ ਚੰਗੀ ਤਿਆਰ ਹੋਣੀ ਆ ਥੱਲਿਓਂ।
ਬੜੀ ਖੁੱਲੇ ਲੇਵੇ ਦੀ ਮੱਝ ਆ।
ਤੇ ਬਾਕੀ ਹਵਾਨੇ ਗਾਂਹ ਨੂੰ ਵੀ ਚੰਗੇ ਭਰਨ ਦੀਆਂ ਵਾ,
ਗਾਂ ਨੂੰ ਪੂਰੇ ਬਣਨਗੇ, ਪਛਾਣ ਨੂੰ ਪੂਰੀਆਂ ਬਣਨਗੀਆਂ, ਵਜਨ ਵਾਲੀਆਂ ਮਈਆਂ 15।
ਗਾੜ ਵੀ ਚੰਗੀ ਨਿਕਲੂਗੀ ਇਹਨਾਂ ਦੀ ਤੇ ਪਛਾਣ ਵੀ ਸੋਹਣੇ ਤਿਆਰ ਦੀਆਂ ਕਰਨ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਜੀ, ਅਜੇ ਤਿਆਰ ਹੋਣੀ ਹੈ ਅਜੇ। ਤੇ ਇਹਦਾ ਫਿਰ ਮੁੱਲ?
ਇਹਦਾ ਕੀਮਤ ਤੇ 1.5 ਲੱਖ ਰੁਪਈਆ ਜੇ।
ਅੱਛਾ, ਇਹਦੀ 1.5 ਲੱਖ ਹੈ।
ਇਹਦੇ 1.5 ਲੱਖ ਰੁਪਈਆ ਹੈ। ਚਲੋ ਮੌਕੇ ਤੇ ਸੌਦਾ ਕਰਦੇ ਆ, ਵੱਧ ਘੱਟ ਹੋ ਸਕਦਾ ਹੈ।
ਠੀਕ ਹੈ।
ਜਿੰਨਾ ਕੁ ਹੋ ਗਿਆ, ਜਿੱਥੇ ਕਿ ਸੌਦਾ ਰਲੂਗਾ ਰਲਾ ਲਾਂਗੇ।
ਅੱਛਾ ਜੀ,
ਇਹਨਾਂ ਭੈਣ ਭਰਾ ਦੇ ਮੈਂ ਫਿੱਟ ਹੋਵੇ, ਆਣ ਕੇ ਕੋਲ ਖਲੋ ਕੇ ਆਣ ਕੇ ਵੇਖ ਲਏ, ਮੌਕਾ ਤੇ ਆਣ ਕੇ ਵੇਖ ਸਕਦਾ ਆਣ ਕੇ ਭੈਣ ਭਰਾ, ਤੋਰ ਤਾਰ ਕੇ ਵੇਖ ਕੇ ਮੈਂ ਲਵੇ ਆਣ ਕੇ ਮਰਜ਼ੀ ਆਪਣੀ, ਆਪੇ ਮਰਜ਼ੀ ਨਾਲ ਲਵੇ ਆਪਣਾ।
ਠੀਕ ਹੈ ਜੀ। ਇੱਕ ਵਾਰੀ ਆਣ ਕੇ ਮੌਕੇ ਤੇ ਆਣ ਕੇ ਵੇਖਿਆ ਨਾ, ਕੋਲ ਖਲਾ ਕੇ ਆਣ ਕੇ ਵੇਖੇ ਤੇ ਸੌਦਾ ਆਪੇ ਹੋ ਜਾਊਗਾ ਹਨਾ। ਤੇ ਹੁਣ ਆ ਜਿਹੜੀ ਗਾਂ ਜੇ
ਇਹ ਗਾਂ ਜੇ,
ਤਾਜੀ ਸੂਈ ਜਾਪਦੀ ਹੋਵੇ।
ਇਹ ਤਾਜੀ ਸੂਈ ਜੇ, ਮਗਰ ਵੱਛੀ ਇਹਦੇ, ਮਗਰ ਦੁੱਧ ਹੈਗਾ ਜੇ ਥੱਲੇ 13 ਕਿਲੋ ਦੁੱਧ ਹੈਗਾ ਜੇ।
ਅੱਛਾ ਅੱਛਾ
ਇਹ ਥੋੜਾ ਜਿਹਾ ਨਾ ਇਹਦਾ ਮਗਰੇ ਥੋੜਾ ਜਿਹਾ ਦੁੱਧ ਥੋੜਾ ਜਿਹਾ ਘੱਟ ਜੇ, ਵੀ ਦੱਸ ਕੇ ਦੇਣੀ ਕਿਸੇ ਭੈਣ ਭਰਾ ਨੂੰ, ਕੋਈ ਝੂਠ ਮਾਰ ਕੇ ਨਹੀਂ ਦੇਣੀ।
ਅੱਛਾ, ਠੀਕ ਆ।
ਤੀਜਾ ਕਿ ਥਣ ਘੱਟ ਆ ਗਾਂ ਦਾ।
ਅੱਛਾ,
ਤਾਂ ਚਲੋ ਕੀਮਤ ਤਾਂ ਬੜੀ ਵੱਡੀ ਦੀ, ਪਰ ਚਲੋ ਉਨੀ ਲੈਸ ਕਰਕੇ ਦੇ ਦਾਂਗੇ।
ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ 15-16 ਕਰ ਦੂਗੀ, 15-16 ਕਰ ਦੂਗੀ।
ਅੱਛਾ,
ਆ ਚੱਫ ਗਾਂ ਆ, ਮਗਰ ਵੱਛੀ ਬਹੁਤ ਚੰਗੀ ਕਮਾਲ ਦੀ ਆ, ਮਗਰ ਵੱਛੀ ਬਹੁਤ ਚੰਗੀ ਆ, ਵੱਛੀ ਬਹੁਤ ਚੰਗਾ ਕਿਸੇ ਦਾ ਬਿਲਕੁਲ ਨਾੜੂ ਤੇ ਘੋੜੇ ਤੇ ਗਾਂ ਆ।
ਤੇ ਮਗਰ ਵੱਛੀ ਵੀ ਚੰਗੀ ਹੈ, ਮਗਰ ਵੱਛੀ ਚੰਗੇ ਟੀਕੇ ਦੀ ਆ। ਆਹ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆਈ ਮੈਂ ਹਲਕੀ ਨਾ ਗਾਂ ਚੰਗੀ।
ਮਗਰ ਵੱਛੀ ਸਾਂਭਣ ਵਾਲੀ ਆ ਜਿਹੜੀ।
ਹਾਂਜੀ,
ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂ, ਥਾਂ ਮੌਕਾ ਤੇ ਵੇਖ ਸਕਦਾ, ਬਹਿਣੀ ਜਾਂਦਾ ਥਣ ਮਗਰਲਾ ਥੋੜਾ ਜਿਹਾ ਤੀਜਾ ਹਿੱਸਾ ਘੱਟ ਆ।
ਆਹ ਥਣ ਜਿਹੜਾ ਵਾ ਬੈਨੀ ਵਾਲੇ ਪਾਸੇ ਦਾ ਮਗਰਲਾ ਥਣ ਘੱਟ ਆ।
ਹਾਂ, ਤੀਜਾ ਕਿ ਥੋੜੀ ਕੋਈ ਦੱਸ ਕੇ ਦੇਣੀ ਕਿਸੇ ਭੈਣ ਭਰਾ ਨੂੰ, ਅੱਧਾ ਨਹੀਂ ਦੇਣੀ।
ਤੋਰ ਦਿਓ ਇੱਕ ਵਾਰੀ। ਹਾਂਜੀ ਹਾਂਜੀ।
ਆਣ ਕੇ ਚੋ ਕੇ ਲੈ ਕੇ ਵੇਖ ਕੇ ਜਾਏ। ਹੌਲੀ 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 ਨਾ।
ਬਾਕੀ ਇਹ ਆ ਵੀ ਚਲੋ ਹੈਗੀ ਸੋਹਣੇ ਰੰਗ ਰੂਪ ਦੀ ਆ।
ਹਾਂ, ਰੰਗ ਡੱਬੀ ਬਹੁਤ ਚੰਗੀ ਗਾਂ ਆ, ਥਣ ਬਹੁਤ ਚੰਗਾ ਲੱਗਾ ਹੈ, ਥਣ ਬਹੁਤ ਚੰਗਾ ਲੱਗਾ ਹੈ। ਤੇ ਭੈਣ ਭਰਾ ਨੂੰ ਕਿਸੇ ਲੋੜ ਆ ਲੈ ਜੇ। ਬਹੁਤ ਖਰੀ ਚੁਆਈ A1 ਹੋ ਗਈ, ਦੁੱਧ ਛੱਕ ਦੋ ਟਾਈਮ ਚੋ ਕੇ ਖੜੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤਾਂ ਚਲੋ 55,000 ਕਰਦੇ ਆ ਤੇ ਚਲੋ ਘੱਟ ਵੱਧ ਹੋ ਜੂਗੀ, 53 ਦੀ ਦੇ ਦਾਂਗੇ, 53 ਦੀ ਦੇ ਦਾਂਗੇ, 2000 ਲੈਸ ਕਰ ਦਾਂਗੇ ਵਿੱਚੋਂ।
ਹਾਂਜੀ। ਅੱਛਾ, 53,000 ਦੀ। ਅੱਛਾ ਜੀ,
ਦੁੱਧ ਦੋ ਟਾਈਮ ਚੋ ਕੇ ਖੜੇ, ਚੁਆਈ ਦੀ A1 ਹੋਏਗੀ, ਚੁਆਈ ਬਹੁਤ ਖਰੀ ਆ।
ਠੀਕ ਆ।
ਜਿਹੜਾ ਥੋੜਾ ਬਹੁਤਾ ਥਣ ਘੱਟ ਆ, ਅਸੀਂ ਪਹਿਲੋਂ ਦੱਸਤਾ ਹੈ। ਹਾਂ, ਵੀ ਕੋਈ ਓਹਲਾ ਰੱਖ ਕੇ ਨਹੀਂ ਵੇਚਣੀ, ਦੱਸ ਕੇ ਭੈਣ ਭਰਾ ਕਿਸੇ ਨੂੰ ਦੇਣੀ ਆ, ਇਹ ਦੱਸ ਕੇ ਕਿਸੇ ਭੈਣ ਭਰਾ ਆਵੇ, ਕਾਰ ਪਸੰਦ ਕਰੇ, ਤਸੱਲੀ ਕਰਕੇ ਖੜੇ ਇੱਥੋਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਭਰਾ ਆਵੇ ਹਨਾ, ਆਪਣੇ ਪਸੰਦ ਕਰੇ ਤੇ ਤਸੱਲੀ ਕਰਕੇ ਤਸੱਲੀ ਕਰਕੇ ਆਪਣੀ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਜੀ।
ਹਾਂਜੀ ਹਾਂਜੀ।